Daily Punjabi News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਪੰਜਾਬ ਨੂੰ ਮੇਲਿਆਂ ਦਾ ਦੇਸ਼ ਕਿਹਾ ਜਾਂਦਾ ਹੈ, ਜਿੱਥੇ ਨਿੱਤ ਦਿਨ ਮੇਲੇ ਲੱਗਦੇ ਹਨ। ਇਹਨਾਂ ਮੇਲਿਆਂ ਵਿੱਚ ਪੰਜਾਬੀ ਸੱਭਿਆਚਾਰ ਦੀ ਪੂਰਨ ਝਲਕ ਪ੍ਰਤੀਤ ਹੁੰਦੀ ਹੈ। ਮੇਲਿਆਂ ਦਾ ਆਯੋਜਨ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਇਕਜੁੱਟ ਕਰਦਾ ਹੈ। ਲੋਕ ਆਪਣੇ ਮਤਭੇਦ ਭੁੱਲ ਕੇ ਇਕੱਠੇ ਹੁੰਦੇ ਹਨ ਤੇ ਇੱਕ ਦੂਜੇ ਨਾਲ ਮਿਲ ਕੇ ਖੁਸ਼ੀਆਂ ਅਤੇ ਰੰਗਰਲੀਆਂ ਮਨਾਉਂਦੇ ਹਨ। ਇਸ ਨਾਲ ਸਮਾਜਿਕ ਸਦਭਾਵਨਾ ਅਤੇ ਇਕਜੁੱਟਤਾ ਨੂੰ ਬਲ ਵੀ ਮਿਲਦਾ ਹੈ। ਇਹਨਾਂ ਰਾਹੀਂ ਸਮਾਜ ਦੀ ਸੱਭਿਆਚਾਰਕ ਵਿਰਾਸਤ ਨੂੰ ਸੁਰੱਖਿਅਤ ਰੱਖਿਆ ਜਾਂਦਾ ਹੈ ਅਤੇ ਇਸ ਨੂੰ ਨਵੀਂ ਪੀੜ੍ਹੀ ਤੱਕ ਪਹੁੰਚਾਇਆ ਜਾਂਦਾ ਹੈ। ਆਧੁਨਿਕਤਾ ਦੇ ਇਸ ਯੁੱਗ ਵਿੱਚ ਵੀ ਮੇਲੇ ਸਾਨੂੰ ਸਾਡੀਆਂ ਜੜ੍ਹਾਂ ਨਾਲ ਜੋੜਦੇ ਹਨ ਅਤੇ ਸਾਡੇ ਸੱਭਿਆਚਾਰਕ ਪਹਿਚਾਣ ਨੂੰ ਕਾਇਮ ਰੱਖਣ ਵਿੱਚ ਸਹਾਇਕ ਹੁੰਦੇ ਹਨ। ਅਜਿਹਾ ਹੀ ਇੱਕ ਦ੍ਰਿਸ਼ ਸਮਾਣਾ ਭਵਾਨੀਗੜ੍ਹ ਰੋਡ ਤੇ ਸਥਿਤ ਪਿੰਡ ਨਮਾਦਾਂ ਵਿਖੇ ਗੁੱਗਾ ਜਾਹਰ ਪੀਰ ਦੇ ਸਥਾਨ ਤੇ ਲੱਗੇ ਤਿੰਨ ਦਿਨੀ ਮੇਲੇ ਦੌਰਾਨ ਦੇਖਣ ਨੂੰ ਮਿਲਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਦੂਰੋਂ ਨੇੜਿਓਂ ਪਹੁੰਚੀਆਂ ਸੰਗਤਾਂ ਨੇ ਜਿੱਥੇ ਇਸ ਸਥਾਨ ਉੱਤੇ ਮੱਥਾ ਟੇਕਿਆ, ਉੱਥੇ ਹੀ ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਵੱਲੋਂ ਮੇਲੇ ਦਾ ਭਰਪੂਰ ਆਨੰਦ ਮਾਣਿਆ ਗਿਆ। ਮੇਲੇ ਵਿੱਚ ਲੱਗੀਆਂ ਖਾਣ ਪੀਣ ਦੀਆਂ ਵੱਖ-ਵੱਖ ਸਟਾਲਾਂ ਅਤੇ ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਹਰ ਨੌਜਵਾਨ ਦਿਲ ਨੂੰ ਆਕਰਸ਼ਿਤ ਕਰਦੇ ਪ੍ਰਤੀਤ ਹੋਏ। ਇਸ ਮੌਕੇ ਸੰਤ ਰਾਮ ਸਿੰਗਲਾ ਦੀ ਯਾਦ ਵਿੱਚ 19ਵਾਂ ਮੁਫਤ ਮੈਡੀਕਲ ਕੈਂਪ ਅਤੇ ਕਪਿਸਥਾਲ ਸੰਸਥਾ ਵੱਲੋਂ ਬਲੱਡ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਢਾਡੀ ਜਥਿਆਂ ਨੇ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਅੰਤ ਇਹ ਮੇਲਾ ਪੂਰੇ ਜੌਬਨ ਤੇ ਪਹੁੰਚ ਕੇ ਅਗਲੇ ਸਾਲ ਦੀ ਉਡੀਕ ਵਿੱਚ ਸਮਾਪਤ ਹੋ ਗਿਆ।
ਅਹਿਮਦ ਡੋਗਰ ਮਾਰਨਾ ਛਾਤੀ ਤੇ ਚੜ੍ਹ ਕੇ।
ਆਹੋ ਵੱਢਣਾ ਹੈ ਸਿਰ ਡੋਗਰਾ ਮੈਂ ਆ ਕੇ ਤੇਰਾ, ਓ ਵੱਢਣਾ ਹੈ ਸਿਰ ਡੋਗਰਾ ਮੈਂ ਆ ਕੇ ਤੇਰਾ, ਕਾਲੇ ਪਾਣੀ ਤੋਰਤਾ ਹੋ ਤੈਂ ਵੀਰਨ ਮੇਰਾ।
ਓਏ ਤੇਰਾ ਬੁਰਜ ਹੰਕਾਰ ਦਾ ਮੈਂ ਢਾਉਣਾ ਅੜ ਕੇ, ਢਾਉਣਾ ਅੜ ਕੇ, ਅਹਿਮਦ ਡੋਗਰ ਮਾਰਨਾ।
ਸੀ ਨਾਮ ਤੇਰਾ ਜਪੂ ਇਹ ਕਹਿੰਦਾ ਵਾਰ ਵਾਰ ਸੀ। ਕਰਕੇ ਤੋਂ ਬਾਅਦ ਆਇਆ ਉਹਦੇ ਨਾਲ ਹਜ਼ਾਰ ਸੀ, ਨਾਮ ਤੇਰਾ ਜਪੂ ਇਹ ਕਹਿੰਦਾ ਵਾਰ ਵਾਰ ਸੀ। ਝੂਠੀ ਨਾਮ ਬਿਨ ਦੁਨੀਆ ਏ ਸਾਰੀ, ਹੋਏ ਅੰਤ ਕੰਮ ਉਹ ਬੰਦਿਆ।
ਕਹਾਂ ਵੇ ਵਾਰੋ ਵਾਰੀ ਹੋਇਆ ਤੇ ਕੰਧਿਓ ਬੰਦਿਆ। ਨਾਮ ਜਪਨੇ ਕਹਾਂ ਵੇ ਵਾਰੋ ਵਾਰੀ ਹੋਇਆ ਤੇ ਕੰਧਿਓ ਬੰਦਿਆ।
ਅਸੀਂ ਕਪਿਸਥਲ ਬਲੱਡ ਸੈਂਟਰ ਪਟਿਆਲਾ ਤੋਂ ਆਏ ਹੋਏ ਹਾਂ। ਅਸੀਂ ਇਹ ਮੇਲੇ 'ਚ ਫਸਟ ਟਾਈਮ, ਪਹਿਲੀ ਵਾਰ ਕੈਂਪ ਲਾਇਆ ਹੈ ਤੇ ਅਸੀਂ ਵਧੀਆ ਸਾਨੂੰ ਰਿਸਪੌਂਸ ਮਿਲਿਆ ਹੈ ਤੇ 52 ਯੂਨਿਟ ਹੋ ਚੁੱਕੇ ਨੇ ਤੇ ਕੱਲ੍ਹ ਤੱਕ ਇਹ ਕੈਂਪ ਚੱਲੂਗਾ। ਇੱਥੇ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ, ਇੱਥੇ ਕੋਆਪਰੇਟ ਕਰ ਰਹੇ ਨੇ, ਹਰੇਕ ਕੋਈ ਬੰਦਾ ਬਲੱਡ ਦੇ ਰਿਹਾ। ਅਸੀਂ 52 ਯੂਨਿਟਸ ਇੱਥੇ ਕਲੈਕਟ ਕਰ ਚੁੱਕੇ ਹਾਂ।
ਉਮੀਦ ਕਿੰਨੇ ਦੀ ਹੈ? ਕੱਲ੍ਹ ਤੱਕ ਕਿੰਨੇ ਦੀ ਹੈ?
ਸਰ, ਕੁਛ ਨਹੀਂ ਕਹਿ ਸਕਦੇ, ਉਹ ਤਾਂ ਮੇਲੇ ਦੇ ਉੱਪਰ ਡਿਪੈਂਡ ਕਰਦਾ ਹੈ। ਹੋਣ ਨੂੰ ਤਾਂ 100 ਵੀ ਹੋ ਜਾਣ, ਬਾਕੀ ਦੇਖੋ ਮੇਲੇ 'ਤੇ ਡਿਪੈਂਡ ਕਰਦਾ ਕਿੰਨੀ ਹੋਣ।
ਜੀ ਬਾਈ ਜੀ, ਤੁਹਾਡਾ ਨਾਮ?
ਅਵਤਾਰ ਅਕਬਰਪੁਰ ਜੀ।
ਅਵਤਾਰ ਜੀ, ਤੁਸੀਂ ਮੇਲੇ ਦੇ ਵਿੱਚ ਪਹੁੰਚੇ ਹੋ, ਕਿਵੇਂ ਜਿਹਾ ਲੱਗ ਰਿਹਾ?
ਮੇਲਾ ਦੇਖੋ ਜੀ, ਮੇਲਾ ਸਾਡੇ ਪੰਜਾਬ ਅਤੇ ਪੰਜਾਬੀਅਤ ਦਾ ਅਨਿੱਖੜਵਾਂ ਅੰਗ ਹੈਗਾ। ਮੇਲਿਆਂ ਦੇ ਨਾਲ ਹੀ ਅਸੀਂ ਯਾਨੀ ਕਿ ਵੀ ਜਿਹੜਾ ਰੰਗਲਾ ਪੰਜਾਬ ਸਾਡਾ ਗੁਰਾਂ ਦੇ ਨਾਂ ਤੇ ਵਸਦਾ। ਇੱਥੇ ਪੀਰ ਪੈਗੰਬਰਾਂ ਦੇ ਨਾਂ ਦੇ ਉੱਤੇ, ਪੀਰਾਂ ਫਕੀਰਾਂ ਦੇ ਨਾਂ ਦੇ ਉੱਤੇ ਪੰਜਾਬ ਭਰ ਦੇ ਵਿੱਚ ਮੇਲੇ ਜਿਹੜੇ ਲੱਗਦੇ ਨੇ। ਤੇ ਅੱਜ ਜਿਹੜਾ ਇਹ ਨਮਾਦਿਆਂ ਦਾ ਮੇਲਾ ਹੈ, ਇਹ ਗੁੱਗਾ ਜ਼ਾਹਰ ਪੀਰ ਦੀ ਯਾਦ ਦੇ ਵਿੱਚ ਯਾਨੀ ਕਿ ਵੀ ਜਿਹੜਾ ਇਸ ਇਲਾਕੇ ਦੇ ਵਿੱਚ ਬਹੁਤ ਯਾਨੀ ਕਿ ਵੀ ਪੰਜਾਬ ਦੇ ਵਿੱਚ ਮੰਨਿਆ ਪਰਮੰਨਿਆ ਮੇਲਾ ਹੈ। ਤੇ ਬੜੀ ਚਿਰਾਂ ਤੋਂ ਜਿਹੜੇ ਲੋਕ ਨੇਗੇ ਉਹ ਚੀਜ਼ ਨੂੰ ਯਾਨੀ ਕਿ ਵੀ ਉਡੀਕਦੇ ਨੇ ਇਸ ਮੇਲੇ ਨੂੰ। ਤੇ ਆਂਢੀ ਗੁਆਂਢੀ ਜਿਹੜੇ ਪਿੰਡ ਨੇਗੇ, 10 ਦਿਨ ਪਹਿਲਾਂ ਇੱਥੋਂ ਲੋਕ ਤਿਆਰੀਆਂ ਕਰਨ ਲੱਗ ਜਾਂਦੇ ਨੇ। ਤੇ ਬੜੀ ਦੂਰ ਦੁਰਾਡੇ ਲੋਕ ਜਿਹੜੇ ਹੈਗੇ ਨੇਗੇ, ਵੱਖੋ ਵੱਖਰੀਆਂ ਸਟੇਟਾਂ ਤੋਂ ਕਹਿ ਸਕਦੇ ਹਾਂ ਕਿ ਇਕੱਲੇ ਪੰਜਾਬ ਤੋਂ ਨਹੀਂ, ਰਿਸ਼ਤੇਦਾਰੀਆਂ ਦੇ ਵਿੱਚੋਂ, ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚੋਂ ਜਿਹੜੇ ਲੋਕ ਨੇ, ਰਿਸ਼ਤੇਦਾਰ ਨੇਗੇ, ਉਹ ਇਸ ਮੇਲੇ ਦੇ ਵਿੱਚ ਪੁੱਜਦੇ ਨੇਗੇ। ਇੱਥੇ ਜਿਹੜੀਆਂ ਲੋਕਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ। ਤੇ ਬਾਕੀ ਜਿਹੜਾ ਹੈਗਾ, ਜਿਵੇਂ ਪੰਜਾਬ ਦੇ ਵਿੱਚ ਲੋਕ ਮੇਲਿਆਂ ਦਾ ਵਿੱਚ ਆਨੰਦ ਲੈਂਦੇ ਨੇਗੇ, ਉਹ ਆਨੰਦ ਤਾਂ ਇਹਨਾਂ ਮੇਲਿਆਂ ਦੇ ਵਿੱਚ ਦੇਖਣ ਦਾ ਹੀ ਬਣਦਾ ਹੈਗਾ।
ਪੁਰਾਣੇ ਮੇਲਿਆਂ ਤੇ ਹੁਣ ਦੇ ਮੇਲੇ ਜਿਹੜੇ ਲੱਗ ਰਹੇ ਨੇ, ਇਹਨਾਂ 'ਚ ਕੀ ਫਰਕ ਦੇਖਦੇ ਹੋ?
ਪੁਰਾਣੇ ਮੇਲਿਆਂ ਦੇ ਵਿੱਚ ਫਰਕ ਇਹ ਹੈ ਕਿ ਜਿਹੜੇ ਪੁਰਾਣੇ ਮੇਲੇ ਨੇਗੇ, ਉਹ ਇਹ ਸੀਗਾ ਕਿ ਉਹਨਾਂ ਦੇ ਵਿੱਚ ਲੋਕ ਬੋਲੀਆਂ, ਭੰਗੜੇ, ਗਿੱਧਾ, ਇਸ ਤਰ੍ਹਾਂ ਦੀ ਜਿਹੜੀਆਂ ਪੇਸ਼ਕਾਰੀਆਂ ਹੁੰਦੀਆਂ ਸਨ ਤੇ ਜਿਹੜੇ ਪੁਰਾਣੇ ਕਹਿ ਸਕਦੇ ਹਾਂ ਕਿ ਆਪਾਂ ਪੁਰਾਣੇ ਜਿਹੜੇ ਉਹ ਸੀਗੇ ਚੀਜ਼ਾਂ ਸੀਗੀਆਂ, ਉਹ ਦੇਖਣ ਨੂੰ ਮਿਲਦੀਆਂ ਸੀ। ਪਰ ਇਹਨਾਂ ਮੇਲਿਆਂ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਤਾਂ ਨਹੀਂ ਹੈਗੀਆਂ। ਸਮੇਂ ਦੇ ਨਾਲ ਉਹਨਾਂ ਚੀਜ਼ਾਂ ਦੇ ਵਿੱਚ ਬਦਲਾਅ ਆ ਗਿਆ, ਮੇਲਿਆਂ ਦੇ ਵਿੱਚ ਵੀ ਉਹਨਾਂ ਚੀਜ਼ਾਂ ਦੇ ਕਾਰਨ ਬਦਲਾਅ ਆ ਗਿਆ। ਤੇ ਹੁਣ ਦੇ ਜਿਹੜੇ ਮੇਲੇ ਨੇਗੇ, ਸਮੇਂ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਆਪਾਂ ਵੱਧਦੀ ਟੈਕਨੋਲੋਜੀ ਦੇ ਨਾਲ ਇਹ ਵੀ ਜਾਣੀ ਕਿ ਵੀ
ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਕਈ ਵਾਰੀ ਮੇਲਿਆਂ ਦੇ ਵਿੱਚ ਲੜਾਈ ਝਗੜੇ ਦਾ ਕਾਰਨ ਕੋਈ ਨਸ਼ਾ ਪੱਤਾ ਬਣਦਾ ਜਾਂ ਕੁਝ ਨਸ਼ੇ ਪੱਤੇ ਕਰਕੇ ਮੁੰਡੇ ਇੱਧਰ ਆ ਜਾਂਦੇ ਨੇ, ਤਾਂ ਉਸ ਲਈ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਹੁਣ ਪਿਛਲੇ ਲੰਘੇ ਸਮੇਂ ਦੇ ਵਿੱਚ ਇੱਥੇ ਇਸ ਮੇਲੇ ਦੇ ਵਿੱਚ ਕਾਫੀ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰੀਆਂ ਸੀਗੀਆਂ, ਜਿਹੜੀਆਂ ਕਿ ਨਿੰਦਣਯੋਗ ਸਨ, ਪਰ ਸਮੇਂ ਦੇ ਨਾਲ ਯਾਨੀ ਕਿ ਇਸ ਮੇਲੇ ਦੇ ਵਿੱਚ ਇਸ ਵਾਰ ਅਸੀਂ ਕਾਫੀ ਬਦਲਾਅ ਵੇਖ ਰਹੇ ਹਾਂ ਕਿ ਨਸ਼ੇ ਪੱਤੇ ਪੱਖੋਂ ਕਾਫੀ ਯਾਨੀ ਕਿ ਬਦਲਾਅ ਗਾ। ਮੰਨਿਆ ਕਿ ਮੇਲਿਆਂ ਦੇ ਵਿੱਚ ਜਿਹੜੇ ਸੁਧਾਰ ਨੇ ਉਸ ਪੱਧਰ ਤੇ ਨਹੀਂ ਹੋ ਸਕਦੇ, ਪਰ ਫਿਰ ਵੀ ਇਸ ਵਾਰ ਆ ਜਿਹੜਾ ਪ੍ਰਸ਼ਾਸਨਿਕ ਤੌਰ ਤੇ ਕਹਿ ਸਕਦੇ ਹਾਂ, ਪਿੰਡ ਪੱਧਰ ਦੇ ਤੌਰ ਤੇ ਕਹਿ ਸਕਦੇ ਹਾਂ, ਇਸ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਕਹਿ ਸਕਦੇ ਹਾਂ ਕਿ ਕਾਫੀ ਵੱਡੇ ਪੱਧਰ ਤੇ ਸੁਧਾਰ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਧਾਰ ਨੂੰ ਹੋਰ ਵੀ ਆਸ ਜਤਾਈ ਜਾ ਸਕਦੀ ਹੈ।
ਸ਼ੁਕਰੀਆ ਅਵਤਾਰ ਜੀ। ਇਹ ਸੀਗੇ ਸਾਡੇ ਅਵਤਾਰ ਅਕਬਰਪੁਰ ਜੀ, ਜਿਨ੍ਹਾਂ ਨੇ ਮੇਲੇ ਦੇ ਬਾਰੇ।
ਬਾਬਾ ਜੀ, ਨਾਮ ਕੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ, ਪਿੰਡ ਭੜੋ ਹੈ।
ਪਿੰਡ ਭੜੋ ਤੋਂ?
ਹਾਂ ਜੀ।
ਅੱਛਾ, ਇਸ ਮੇਲੇ ਦੇ ਉੱਪਰ ਤੁਸੀਂ ਆਏ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਮੈਨੂੰ 55 ਸਾਲ ਹੋ ਗਏ ਆਉਂਦੇ ਨੂੰ।
ਅੱਛਾ, ਕਿਵੇਂ ਲੱਗਦਾ ਤੁਹਾਨੂੰ ਇਹ ਮੇਲਾ?
ਬਹੁਤ ਵਧੀਆ।
ਤੁਸੀਂ ਇਹ ਕਿਵੇਂ ਦੇਖਦੇ ਹੋ ਵੀ ਇਹਦੇ ਮੇਲੇ 'ਚ ਲੋਕਾਂ ਦਾ ਇੰਜੋਇਮੈਂਟ ਹੁੰਦੀ ਹੈ?
ਨਹੀਂ, ਕਿਸੇ ਨੂੰ ਤਕਲੀਫ ਨਹੀਂ ਹੁੰਦੀ।
ਅੱਛਾ, ਤਕਲੀਫ ਨਹੀਂ ਹੁੰਦੀ, ਮਤਲਬ ਵਧੀਆ ਲੱਗਦਾ ਹੈ?
ਵਧੀਆ ਲੱਗਦਾ।
ਤੁਹਾਡਾ ਘਰ ਪਰਿਵਾਰ ਚੱਲਦਾ ਮੇਲੇ ਨਾਲ?
ਚੱਲਦਾ ਜੀ। ਮੇਰੇ ਨਾਨਕੇ ਵੀ ਉਰੇ।
ਬੋਲੋ ਜੀ, ਨਾਮ ਕੀ ਹੈ?
ਲਛਮਣ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਨਾਰਾਇਣਗੜ੍ਹ ਤੋਂ, ਨਾਰਾਇਣਗੜ੍ਹ।
ਅੱਛਾ, ਕਿਵੇਂ ਲੱਗ ਰਿਹਾ ਮੇਲਾ ਤੁਹਾਨੂੰ?
ਮੇਲਾ ਬਹੁਤ ਖੂਬਸੂਰਤ ਹੈ ਜੀ, ਐਨ ਬਾਗੋ ਬਾਗ। ਇਹੋ ਜਿਹਾ ਮੇਲਾ ਕਿਤੇ ਨਹੀਂ ਭਰਦਾ ਜੀ, ਬਹੁਤ ਬਾਗੋ ਬਾਗ ਹੈ ਜੀ। ਸਾਰੀਆਂ ਸਹੂਲਤਾਂ ਨੇ, ਸਾਰਾ ਕੁਝ ਹੈ ਇੱਥੇ।
ਸਾਰਾ ਕੁਛ। ਮੈਂ ਵੀ ਵੀਰੇ ਨਾਰਾਇਣਗੜ੍ਹ ਤੋਂ ਹੀ ਆਇਆ ਗਾ, ਇਹ ਚਾਚਾ ਲੱਗਦਾ ਮੇਰਾ।
ਅੱਛਾ।
ਹਾਂ, ਇਕੱਠੀ ਦੇਖਣ ਆਏ ਆਂਗੇ। 3 ਦਿਨ ਇੰਜੋ ਭਰਦਾ ਇਹ ਮੇਲਾ ਫੁੱਲ।
ਆਏ ਸਾਲ ਆਉਂਦੇ ਹੋ?
ਆਏ ਸਾਲ, ਬਚਪਨ ਤੋਂ ਲੈ ਕੇ ਹੁਣ ਤੱਕ ਇੱਥੇ ਹੀ ਆਉਂਦੇ।
ਵੀਰ ਜੀ, ਨਾਮ ਕੀ ਆਪਣਾ?
ਆਸ਼ੂ ਹੈ ਜੀ।
ਕਿਹੜੀ ਜਗ੍ਹਾ ਤੋਂ?
ਸਮਾਣਾ ਜੀ।
ਜੀ, ਆਪਣਾ ਕੀ ਕਾਰੋਬਾਰ ਹੈ ਆਪਣਾ?
ਮੇਰੇ ਜੀ ਅੱਗੇ ਪਿੱਛੇ ਕੋਈ ਨਹੀਂ ਹੈਗਾ ਜੀ, ਮੇਰੇ ਪਾਪਾ ਜੀ ਨਹੀਂ ਹੈਗੇ, ਮੰਮਾ ਜੀ, ਮੰਮਾ ਮੇਰੀ ਪ੍ਰਧਾਨ ਹੈ ਮਹਿਲਾ ਮੰਡਲ ਜੀ।
ਅੱਛਾ।
ਹਾਂਜੀ।
ਕੀ ਕੰਮ ਕਾਰ ਕਰਦੇ ਤੁਸੀਂ?
ਮੈਂ ਜੀ ਦਬੋਈ ਹਾਂ ਜੀ।
ਹਾਂਜੀ?
ਗੋਤਾਖੋਰ ਹਾਂ ਜੀ।
ਗੋਤਾਖੋਰ, ਓਕੇ।
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੋਂ?
ਸਮਾਣਾ ਜੀ।
ਅੱਛਾ, ਗੋਤਾਖੋਰ ਹੋ ਤਾਂ ਤੇ ਹੁਣ ਤੱਕ ਤੁਹਾਡਾ ਕੀ ਸੀਨ ਰਿਹਾ ਗੋਤਾਖੋਰ ਦੇ ਲਾਈਫ ਦੇ ਵਿੱਚ?
ਸਰ, ਅਸੀਂ ਲੋਕਾਂ ਦੀ ਸੇਵਾ ਕਰਦਾ ਜੀ ਮੈਂ। ਲਾਸ਼ਾਂ ਲੂਸ਼ਾਂ ਕਰਦਾ ਜੀ, ਕਿਸੇ ਡੈੱਡ ਬੋਡੀ ਆ ਜਾਂਦੀ ਹੈ, ਜਦੋਂ ਕਿਸੇ ਦਾ ਫੋਨ ਆ ਜਾਂਦੇ, ਅਸੀਂ ਸੇਵਾ ਕਰਦੇ ਰਹਿੰਦੇ ਹਾਂ ਜੀ ਸਾਰਾ ਦਿਨ। ਜੋ ਕਿਸੇ ਦਾ ਫੋਨ ਆਉਂਦਾ ਜੀ, ਅਸੀਂ ਡੈੱਡ ਬੋਡੀ ਦੇ ਦਿੰਦੇ ਹਾਂ ਜੀ। ਉਹ ਕਹਿੰਦੇ ਲਾਸ਼ ਕਾਹਤੋਂ ਨਹੀਂ ਮਿਲਦੀ, ਤਿੰਨ ਦਿਨਾਂ ਬਾਅਦ ਲਾਸ਼ ਮਿਲਦੀ ਹੈ ਜੀ। ਜਦੋਂ ਆਹ ਡੈੱਡ ਬੋਡੀ ਆਉਂਦੀ ਹੈ ਜੀ ਥੱਲੇ, ਥੱਲੇ ਜਾ ਕੇ ਅੜ ਜਾਂਦੀ ਹੈ ਜੀ, ਤਿੰਨ ਤਹਿਆਂ ਪੈਂਦੇ ਆ ਪਾਣੀ ਦੀਆਂ, ਪਾਣੀ ਉੱਤੇ ਤੇਜ਼ ਆ, ਥੱਲੇ ਹੌਲੀ ਹੌਲੀ, ਵਿਚਾਲੇ ਥੱਲੇ ਪਾਣੀ ਖੜਿਆ ਜੀ, ਗੋਡਿਆਂ ਤੱਕ ਪਾਣੀ ਆ ਜੀ। 2-3 ਦਿਨਾਂ ਬਾਅਦ ਲਾਸ਼ ਉੱਪਰ ਆ ਗਈ, ਠੀਕ ਆ, ਨਹੀਂ ਆ ਸਕਦੀ, ਫਿਰ ਸਮਝੋ ਥੱਲੇ ਅੜ ਗਈ ਜੀ ਲਾਸ਼। ਜਿਹੜੇ ਬੰਦੇ ਨੇ ਕੜਾ ਪਾਇਆ ਜੀ, ਉਹ ਕੜੇ ਦੇ ਵਿੱਚ ਅੜ ਜਾਂਦੀ ਹੈ ਲਾਸ਼।
ਹੁਣ ਕਿੰਨੀਆਂ ਲਾਸ਼ਾਂ ਹੁਣ ਤੱਕ ਤੁਸੀਂ ਕੱਢ ਚੁੱਕੇ ਹੋ?
ਕਿਰਪਾ। ਅਸੀਂ ਇਹ ਬਹੁਤ ਕੱਢੀਆਂ ਜੀ, 70-72 ਲਾਸ਼ਾਂ ਕੱਢ ਲੈਤੀਆਂ। ਹਾਂਜੀ, ਬਾਕੀ ਇਹ ਖਨੌਰੀ ਨੂੰ ਲੰਘ ਜਾਂਦੀ ਹੈ ਲਾਸ਼, ਅੱਗੇ ਬੰਦੇ ਹੈਗੇ ਨੇ ਜੀ ਕੱਢਣ ਵਾਲੇ।
ਤੁਸੀਂ ਕੀ ਆਪਦੀ ਮੰਗ ਕੀ ਰੱਖਦੇ ਹੋ ਸਰਕਾਰ ਸਾਹਮਣੇ?
ਸਰਕਾਰ ਤੋਂ ਜੀ ਅਸੀਂ ਇਹ ਮੰਗਦੇ, ਸਾਨੂੰ ਨੌਕਰੀ ਦੇ ਦਿਓ ਵਧੀਆ ਜੀ, ਠੀਕ ਹੈ ਜੀ। ਅਸੀਂ ਗਰੀਬ ਬੰਦੇ ਹਾਂ ਜੀ, ਹੈ ਨਾ, ਸਾਨੂੰ ਨੌਕਰੀ ਦੇ ਦਿਓ। ਅਸੀਂ ਗਰੀਬ ਬੰਦੇ ਹਾਂ, ਅਸੀਂ ਲੋਕਾਂ ਦੀ ਸੇਵਾ ਹੀ ਕਰਦੇ ਹਾਂ ਨਾ ਜੀ। ਅਸੀਂ ਪੈਸੇ ਖਾਣ ਵਾਲੇ ਨਹੀਂ ਹੈਗੇ ਜੀ। ਅਗਲਾ ਜੀ ਪੈਸੇ ਖਾਵਾਂਗੇ, ਅਗਲਾ ਉਹ ਸਾਡਾ ਬੰਦਾ ਮਰ ਰਿਹਾ, ਤੁਸੀਂ ਪੈਸੇ ਲੈ ਰਹੇ ਹੋ। ਫ੍ਰੀ ਸੇਵਾ ਜੀ, ਰੱਬ ਨੇ ਜੋ ਪੁੰਨ ਦਿੱਤਾ, ਪੁੰਨ ਕਰਦੇ ਰਹਿੰਦੇ ਹਾਂ ਜੀ।
ਬੇਟੇ, ਨਾਮ ਕੀ ਆਪਣਾ?
ਏਕਨੂਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਭੜੋ ਤੋਂ।
ਭੜੋ ਤੋਂ। ਅੱਛਾ, ਇਸ ਮੇਲੇ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਵਧੀਆ ਦੇਖਦੇ ਹਾਂ।
ਅੱਛਾ, ਪਹਿਲਾਂ ਵੀ ਆਉਂਦੇ ਹੋ?
ਨਹੀਂ।
ਪਹਿਲੀ ਵਾਰ ਆਏ ਹੋ?
ਹਾਂਜੀ।
ਕਿਹਦੇ ਨਾਲ ਆਏ ਹੋ?
ਦਾਦੂ ਨਾਲ।
ਹਾਂਜੀ?
ਦਾਦੂ ਨਾਲ।
ਦਾਦੂ ਨਾਲ ਆਏ ਹੋ। Okay, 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 okay. ਚਲੋ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਬਲਕਾਰ ਸਿੰਘ ਆ ਜੀ।
ਪਿੰਡ ਕਿਹੜਾ ਜੀ ਆਪਣਾ?
ਭੜੋ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਬਲਕਾਰ ਸਿੰਘ।
ਪਿੰਡ ਜੀ?
ਭੜੋ ਜੀ।
ਅੱਛਾ, ਤੁਸੀਂ ਇਸ ਮੇਲੇ 'ਚ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਕਿਵੇਂ ਤੁਹਾਨੂੰ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ ਜੀ, ਹਾਂ।
ਕਿੰਨੇ ਚਿਰ ਤੋਂ ਇਸ ਮੇਲੇ ਨੂੰ ਦੇਖ ਰਹੇ ਹੋ ਤੁਸੀਂ?
ਬਹੁਤ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ?
ਹੋ ਗਏ ਹੋਣੇ ਮੈਨੂੰ ਲੱਗਦਾ 30-35 ਸਾਲ ਜੀ।
30-35 ਸਾਲ ਤੋਂ ਤੁਸੀਂ ਇਸ ਮੇਲੇ ਨੂੰ ਮਾਣ ਰਹੇ ਹੋ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ, ਇਹ ਮੇਲੇ ਹੋਣੇ ਜ਼ਰੂਰੀ ਨੇ?
ਨਹੀਂ, ਮੇਲੇ ਹੋਣੇ ਜ਼ਰੂਰੀ ਨੇ।
ਜ਼ਰੂਰੀ ਨੇ ਸਾਡੇ ਪੰਜਾਬੀ ਸੱਭਿਆਚਾਰ।
ਸਾਡੇ ਪੰਜਾਬੀ।
ਨਮਸਕਾਰ ਜੀ, ਡੇਲੀ ਪੰਜਾਬੀ ਪੋਸਟ ਤੋਂ ਮੈਂ ਤੁਹਾਡਾ ਦੋਸਤ ਹਰਪਾਲ ਸਿੰਘ ਘੁਮਾਣ। ਆਪਾਂ ਲੈ ਚੱਲੇ ਤੁਹਾਨੂੰ ਨਮਾਦਿਆਂ ਦੇ ਮੇਲੇ ਦੇ ਵਿੱਚ। ਸੋ ਇਸ ਟਾਈਮ ਮੇਰੇ ਸਾਹਮਣੇ ਖੜ੍ਹੇ ਨੇਗੇ ਪਿੰਡ ਦੇ ਨੌਜਵਾਨ ਤੋਂ ਜਿਹੜੇ ਮੇਲਾ ਦੇਖਣ ਆਏ ਹੈਗੇ ਨੇਗੇ, ਕਿੰਨੇ ਖੁਸ਼ੀ ਦੇ ਵਿੱਚ ਹੈਗੇ ਨੇ। ਆਪਾਂ ਇਹਨਾਂ ਤੋਂ ਗੱਲ ਸੁਣ ਲੈਂਦੇ ਆ ਵੀ ਇਹ ਮੇਲੇ 'ਚ ਕਿਸ ਤਰ੍ਹਾਂ ਇੰਜੋਏ ਕਰ ਰਹੇ ਨੇ। ਲਓ ਜੀ, ਵੀਰ ਜੀ, ਕਿਹੜੀ ਜਗ੍ਹਾ ਤੋਂ ਉੱਪਰ ਆਏ ਹੋ?
ਹਾਂਜੀ।
ਅਸੀਂ ਜੀ ਕਲਾਰਾਂ ਤੋਂ।
ਕਲਾਰਾਂ ਤੋਂ। ਅਸੀਂ ਪਿੰਡ ਕਲਾਰਾਂ ਤੋਂ, ਸਮਾਣੇ ਦੇ ਕੋਲ ਹੈ। ਅਸੀਂ ਮੇਲੇ ਤੇ ਆਏ ਆ, ਬਹੁਤ ਆਨੰਦ ਮਾਣਿਆ, ਝੂਲੇ ਤੇ ਝੂਟੇ ਲਏ, ਖੇਡੇ, ਮੱਥਾ ਟੇਕਿਆ, ਵਾਹਿਗੁਰੂ ਅੱਗੇ ਅਰਦਾਸ ਕੀਤੀ ਵੀ ਸਭ ਦਾ ਭਲਾ ਕਰਿਓ।
ਕਿੰਨੇ ਚਿਰ ਤੋਂ ਤੁਸੀਂ ਇਸ ਮੇਲੇ ਦਾ ਆਨੰਦ ਮਾਣ
ਆਏ ਸਾਲ ਆਉਂਦੇ ਆ।
ਹਰ ਸਾਲ ਮੱਥਾ ਟੇਕਣ ਆਉਂਦੇ ਆ।
ਮੱਥਾ ਟੇਕਣਾ ਸਾਡਾ ਜ਼ਰੂਰੀ ਹੈ ਜੀ। ਸਾਡੇ ਘਰਦਿਆਂ ਨੂੰ ਵੀ ਮੱਥਾ ਟੇਕਣਾ ਜ਼ਰੂਰੀ ਆ। ਉਹ ਆਉਂਦੇ ਨੇ, ਜ਼ਰੂਰ ਆਉਂਦੇ ਨੇ ਉਹ। ਜੇ ਨਾ ਆਉਣ ਫਿਰ ਗੱਲ ਗਲਤ ਹੋ ਜਾਂਦੀ।
ਤੁਸੀਂ ਕਿਵੇਂ ਦੇਖਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਨੇਗੇ?
ਹੋਣੇ ਚਾਹੀਦੇ, ਆਨੰਦ ਆਉਂਦਾ ਜੀ ਪੂਰਾ। ਹੁਣ ਇਹਨਾਂ ਬਿਨਾਂ ਤਾਂ ਕੁਝ ਨਹੀਂ ਜੀ। ਦੇਖੋ ਮੇਲੇ 'ਚ ਨਜ਼ਾਰਾ ਆਉਂਦਾ, ਦੇਖੋ ਮੁੰਡੇ ਆਉਂਦੇ ਨੇ, ਤੁਹਾਨੂੰ ਪਤਾ ਹੀ ਹੈ ਨੀ, ਝੂਟੇ
ਝੂਟੇ ਲੈਂਦੇ ਨੇ।
ਕਰਦੇ ਨੇ ਵੀਰੇ।
ਵਧੀਆ ਫੰਕਸ਼ਨ ਹੁੰਦਾ।
ਪਰ ਜਿਹੜਾ
ਹੋਰ ਚੱਲ ਵਧੀਆ ਹੈ। ਹੁਣ ਦੇਖੋ, ਆਹ ਦੇਖੋ ਨਜ਼ਾਰੇ, ਦੇਖੋ ਕਿਵੇਂ ਨਜ਼ਾਰੇ ਆਉਂਦੇ ਨੇ ਝੂਲਿਆਂ ਤੇ, ਪੂਰਾ ਮਹਾ ਆਨੰਦ ਆ ਰਿਹਾ ਪੂਰਾ।
ਗੈਰੀ।
ਕਿੱਥੋਂ ਬਿਲੋਂਗ ਕਰਦੇ ਹੋ?
ਪਟਿਆਲੇ ਤੋਂ।
ਪਟਿਆਲੇ ਤੋਂ। ਕਿੰਨਵੀਂ ਵਾਰੀ ਮੇਲੇ ਦੇ ਵਿੱਚ ਆਏ ਹੋ?
ਮੈਂ ਤਾਂ ਜੀ ਬਹੁਤ ਵਾਰ ਆ ਗਿਆ ਜੀ।
ਮੇਲਾ?
ਹਾਂਜੀ।
ਅੱਛਾ, ਕੀ ਦੇਖਿਆ ਮੇਲੇ ਦੇ ਵਿੱਚ, ਕੀ ਦੇਖਦੇ ਹੋ?
ਮੇਲੇ ਦੇ ਨਜ਼ਾਰੇ ਬਹੁਤ ਹੈ ਜੀ।
ਕੀ ਲੱਗ ਰਿਹਾ, ਕੀ ਦੇਖਿਆ ਮੇਲੇ 'ਚ?
ਮੇਲੇ ਬਹੁਤ ਬਸ ਐਂਡ ਚੀਜ਼ ਆ ਪੂਰਾ ਮੇਲਾ, ਮਤਲਬ ਸਵਾਦ ਆ ਜਾਂਦਾ ਮੇਲੇ ਜਾ ਕੇ।
ਸਵਾਦ ਹੈ। ਕੀ ਕੁਛ ਖਾਧਾ ਇੱਥੇ?
ਖਾਧਾ ਬਹੁਤ ਕੁਛ ਆ ਜੀ, ਗੰਨੇ ਦਾ ਜੂਸ ਪੀ ਲਿਆ, ਜੋ ਮਰਜ਼ੀ।
ਗੁਰਮੁਖ ਸਿੰਘ।
ਗੁਰੂ, ਕਿੱਥੋਂ?
ਕਲਪੁਰ ਸਾਹਿਬ।
ਅੱਛਾ, ਕੀ ਫਰਕ ਦੇਖ ਰਹੇ ਹੋ ਮੇਲੇ ਦੇ ਵਿੱਚ?
ਫਰਕ ਤਾਂ ਇਹ ਬਸ ਹੈ ਜੀ।
ਨਵੇਂ ਮੇਲੇ ਤੇ ਪੁਰਾਣੇ ਮੇਲੇ ਦੇ ਵਿੱਚ ਕੀ ਫਰਕ ਲੱਗ ਰਿਹਾ ਤੁਹਾਨੂੰ?
ਪੁਰਾਣੇ ਮੇਲੇ ਨਾਲੋਂ ਪੁਰਾਣਾ ਮਤਲਬ ਇਸ ਵਾਰੀ ਇਕੱਠ ਘੱਟ ਹੈ।
ਹਾਂ।
ਮਤਲਬ ਨਜ਼ਾਰੇ ਵੱਧ ਨੇ, ਮਤਲਬ ਝੰਡੋਲ ਤੇ ਫੁੱਲ ਨਜ਼ਾਰਾ ਆ ਰਿਹਾ ਇਸ ਵਾਰੀ।
ਅੱਛਾ, ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ?
ਬਸ ਦੂਜੇ ਦਿਨ ਆਏ ਸੀ।
ਦੂਸਰੇ ਦਿਨ।
ਹਾਂਜੀ।
ਕੱਲ੍ਹ ਨੂੰ ਲਾਸਟ ਡੇ ਹੈ?
ਹਾਂਜੀ, ਹਾਂਜੀ।
ਜ਼ਿਆਦਾ ਰਸ਼ ਕਦੋਂ ਹੁੰਦਾ ਹੈ?
ਲਾਸਟ ਲਾਸਟ ਡੇ ਵਾਲੇ ਦਿਨ।
ਐਸਾ ਕੱਲ੍ਹ ਲਾਸਟ,
ਲਾਸਟ ਡੇ ਜ਼ਿਆਦਾ ਰਸ਼ ਹੁੰਦਾ ਹੈ। ਓਕੇ। ਹਾਂਜੀ, ਕੀ ਨਾਮ?
ਗੁਰਪ੍ਰੀਤ ਵੀਰੇ, ਪਿੰਡ ਮੁਨਸ਼ੀ ਵਾਲਾ।
ਮੁਨਸ਼ੀ ਵਾਲੇ ਤੋਂ।
ਅਸੀਂ ਬਚਪਨ ਤੋਂ ਹੀ ਆ ਰਹੇ ਹਾਂ।
ਠੀਕ ਹੈ।
ਠੀਕ ਹੈ, ਬਚਪਨ ਤੋਂ ਅਸੀਂ ਪਹਿਲਾਂ ਬਾਪ ਨਾਲ ਸਾਈਕਲ ਤੇ ਆਉਂਦੇ ਤੇ, ਉਹ ਮੌਜਾਂ ਭੁੱਲਣੀਆਂ ਜੋ ਬਾਪੂ ਦੇ ਸਿਰ ਤੇ ਕਰੀਆਂ। ਅੱਜ ਅਸੀਂ ਖੁਦ ਬੱਚੇ ਵਾਲੇ ਹੋ ਗਏ। ਪਹਿਲਾਂ ਅਸੀਂ ਬੱਚਿਆਂ ਨੂੰ ਤਾਂ ਇਹ ਇੱਕ ਅਹਿਸਾਸ ਬਣਿਆ ਹੋਇਆ ਜ਼ਿੰਦਗੀ ਦਾ ਕਿ ਮਾੜਾ ਆਨੰਦ ਦੀ ਪ੍ਰਵਿਰਤੀ ਬਣੀ ਰਹੇ।
ਗੁਰਪ੍ਰੀਤ, ਪਹਿਲਾਂ ਵਾਲੇ ਮੇਲਿਆਂ ਤੇ ਹੁਣ ਮੇਲੇ ਦੇ ਵਿੱਚ ਕੀ ਫਰਕ ਦੇਖਣ ਨੂੰ ਮਿਲ ਰਿਹਾ ਹੈ?
ਪਹਿਲਾਂ ਹੁੰਦਾ ਸੀਗਾ ਇੱਕ ਰਿਸ਼ਤੇਦਾਰ ਹੁੰਦੇ ਸੀ, ਚਾਅ ਹੁੰਦਾ ਸੀਗਾ। ਹੁਣ ਰਿਸ਼ਤੇਦਾਰੀ ਦੇ ਵਿੱਚ, ਪਰਿਵਾਰਾਂ ਦੇ ਵਿੱਚ ਆਪਸੀ ਪਿਆਰ ਬਹੁਤ ਘੱਟ ਗਿਆ। ਪਹਿਲਾਂ ਹਫ਼ਤਾ ਹਫ਼ਤਾ ਰਿਸ਼ਤੇਦਾਰ ਆਉਂਦੇ ਰਹਿੰਦੇ ਸੀਗੇ।
ਹਾਂ।
ਹੁਣ ਇੱਕ ਫੋਨ ਆ ਗਿਆ, ਜੋ ਫੋਨ ਨੇ ਸਾਰਿਆਂ ਨੂੰ ਤੋੜਤਾ। ਕਿਉਂਕਿ ਬਸ ਉਹ ਆਪਦੀ ਆਪਦੀ ਚਲਾਈ ਜਾਂਦੇ ਨੇ।
ਅੱਛਾ।
ਠੀਕ ਹੈ, ਆ ਕੇ ਵਗ ਜਾਂਦੇ ਨੇ ਰਿਸ਼ਤੇਦਾਰ।
ਗੁਰਪ੍ਰੀਤ, ਕਈ ਨਾ ਮੁੰਡੇ ਖੁੰਡੇ ਨਸ਼ਾ ਕਰਕੇ ਮੇਲਿਆਂ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਵੀਰੇ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਪਹਿਲਾਂ ਤਾਂ ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਸੀਗਾ। ਅੱਜ ਦੇ ਅਜੋਕੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਨਸ਼ੇ ਨੇ ਇੰਨੀ ਗੁਲਤਾਨ ਕਰ ਰੱਖੀ ਆ, ਨੌਜਵਾਨੀ ਉਰੇ ਦੇਖਦੇ ਆ, ਉਹ ਗਲਤ ਪ੍ਰਵਿਰਤੀ ਚੱਲ ਰਹੀ ਆ ਉਹਨਾਂ ਦੀ। ਖੁਦ ਦੀ ਉਹਨਾਂ ਦੀ ਸਥਿਤੀ ਇੰਨੀ ਬੁਰੀ ਹੈ ਕਿ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਕੀ ਕਰਦੇ ਆ, ਕੀ ਨਹੀਂ ਕਰਦੇ।
ਠੀਕ ਹੈ, ਠੀਕ ਹੈ ਜੀ, thank you.